ਨਾਮ ਮਨ ਵਸਾਵਈ, ਨਾਮ ਜਿਨ ਕੈ ਮਨ ਵਸਿਆ। ਵਾਜੇ ਸ਼ਬਦ ਕਨੇ ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਕਰ ਤੇਰਾ।
ਅੱਜ ਹੈਗਾ ਮੱਸਿਆ ਦਾ ਦਿਹਾੜਾ, ਮੱਘਰ ਮਹੀਨੇ ਦੀ ਮੱਸਿਆ, ਅੱਜ ਮੱਘਰ ਮਹੀਨੇ ਦੀ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਨ ਭੁੱਖਾ ਸਭ ਗਵਾਈਆ, ਤੇਰਾ ਸਾਚ ਸੁਖ ਮਨ ਆਏ ਵਸਿਆ।
ਪਾਠੀ ਪਾਠ ਕਰ ਰਿਹਾ ਮੱਘਰ ਮਹੀਨੇ ਦੀ ਮੱਸਿਆ ਦਾ।
ਜਿਨ ਇੱਛਾ ਸਭ ਪੁਜਾਈਆ, ਸਦਾ ਕੁਰਬਾਨ ਕੀਤਾ ਗੁਰੂ ਭੇਟਾ ਜਿਸ ਦੀਆ ਇਹ ਵਡਿਆਈਆ।
ਸਾਹਮਣੇ ਭਾਂਡੇ ਪਏ ਆ ਰੋਟੀ ਪ੍ਰਸ਼ਾਦਾ ਛਕਾਉਣ ਨੂੰ।
ਕਹਿ ਨਾਨਕ ਸੁਣ ਹਉ ਸੰਤਹੁ, ਸ਼ਬਦ ਧਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਜਿਹੜਾ ਜੀਵ ਆਉਂਦਾ ਚਾਹ ਪਾਣੀ ਛਕੀ ਜਾਂਦਾ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਮਾਰਿਆ
ਤੁਰ ਧਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਿ ਨਾਨਕ ਤਹ ਸੁਖ ਹੋਆ, ਤਿਤ ਕਰ ਅਨਹਦ ਵਾਜੇ।
ਅਨਹਦ ਬਾਜੇ।
ਆਨੰਦ ਸੁਣਹੁ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਵਡ ਭਾਗੀ ਮਨੋਰਥ ਪੂਰੇ, ਰਿਮ ਪ੍ਰਭ ਪਾਇਆ ਤਰੇ ਸਗਲ ਬਸੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਅੰਤਾਪ ਉਤਰ ਸੁਣੇ ਸੱਚੇ ਬਾਣੀ, ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ,
ਕਹਤੇ ਪਵਿੱਤ ਸਤਿਗੁਰ ਰਿਹਾ ਭਰਪੂਰੇ।
ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰ ਸਲੋਕ।
ਨਾਨਕ ਗੁਰ ਚਰਨੇ ਗਿੱਜੇ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤਾ।
ਉਹ ਚੰਨਾ ਆਉਂਦਾ ਗੱਡੀ ਲੈ ਕੇ ਤੇ ਉਹਦੇ ਨਾਲ ਸਾਈਕਲ ਜਿਹਾ ਲਦਾ ਕੇ ਤੇ ਲਾਇਆ ਉਹਦੇ ਭੱਜ ਕੇ, ਮੁੜ ਕੇ ਜਦੋਂ ਬੁੜੀਆਂ ਲੈ ਉਦੋਂ ਬਾਅਦ ਲੱਦ ਲਿਆਊਗਾ ਇਹ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲਣ ਸਗਲ ਜਗਤ।
ਉਹਨੂੰ ਕਹ ਟੂਪ ਪਾ ਦੀ, ਆ ਅਸੀਂ ਚੱਲੇ ਟੂਪ ਪਵਾ ਲਿਓ, ਨਵੀਂ ਟੂਪ ਹੀ ਪਾ ਦੀ ਕਾ। ਹਾਂ, ਪੈਸੇ ਮੈਂ ਦੇ ਦੇਣਾ ਆਪਣਾ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਜੂਰ, ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ।
ਕੀ ਉਹ ਯਾਰ, ਨਹੀਂ ਨਹੀਂ ਕੀ ਉਹ ਨਾ ਆਪਣਾ ਉਹ ਡੋਗਰ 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 ਦੇ ਡੋਗਰ ਦੇ ਬਸ ਉਹਨੂੰ ਕਹਿ ਦੇ ਤੂੰ ਕਹ ਵੀ ਕਾ ਟੂਪ ਹੀ ਨਵੀਂ ਪਾ ਦੇ, ਪੈਸੇ ਲੈ ਜਾਓ, ਦੋ ਸੌ ਰੁਪਈਆ ਲੈ ਜੀ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲਾ।
ਨਾ ਆਉਣ ਲੱਗੇ ਟਾਈਮ
ਹੈਂ ਗੱਡੀ 'ਚ ਉਹ ਤੋਂ ਜਾਂਟੇ ਤੋਂ ਲੈ ਲਾ ਪੈਸੇ, ਫਿਰ ਫਿਰ ਉਹ ਤੋਂ ਹੀ ਫੜ ਲਾ।
ਨਾਨਕ ਤੇ ਮੁਖ ਉਜਾਲੇ,
ਉਹਨੂੰ ਕਹ ਵੀ ਲੈ ਕੇ ਆਦੇ ਪਵਾ ਕੇ ਲਿਆਉਣਾ ਕਾ।
ਛੁੱਟੀ ਨਾ
ਆਹੋ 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 ਕਾ ਹਜ਼ਾਰ ਦਾ ਤੇਲ ਪਵਾ ਲਿਆਉਂਦੇ ਆ ਤੇ ਬਾਕੀ ਕਾ ਦੋ ਸੌ ਰੁਪਈਆ ਉਹਨੂੰ ਟੂਪ ਵਾਲੇ ਨੂੰ ਦੇਵਾਂਗੇ ਜਿੰਨੇ ਪਏ ਕਾ।
ਨਾਮ ਗਏ ਮਸਕਤ ਨਾਨਕ ਤੇ ਉਜਾਲੇ
ਉਹਨੂੰ ਕਹ ਟੂਬ ਹੀ ਨਵੀਂ ਪਾ ਦੇ, ਠੀਕ ਆ?
ਸਾਰਾ ਕੁਝ।
ਕੇਤੀ ਛੁੱਟੀ ਨਾਲ।
ਹਾਂ
ਉਹਦਾ ਪੈਂਚਰ ਲਵਾਇਆ, ਫੇਰ ਮੁੜ ਕੇ ਫੇਰ ਉਹ ਵਿੱਚ ਹੀ ਠੀਕ ਨਹੀਂ ਰਹਿੰਦਾ ਉਹ।
ਆ, ਉਹੀ ਤਾਂ ਗੱਲ ਆ।
ਨਹੀਂ ਨਹੀਂ, ਉਹ ਰੇੜੇ ਨਾਲ ਉਹ ਬਾਹਰ ਸਿੱਟ ਦੂਗਾ ਟੋਕਰਿਆਂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਬਣੀ ਹੋਵੇ ਨਾ ਚੀਜ਼ ਵਧੀਆ, ਇੱਥੇ ਮਜਬੂਰ ਆ
ਉਹਦਾ ਫੇਰ ਵੀ
ਤੁਮ
ਆਉਣ
ਬਾਈ ਕੰਮ ਆ ਜੂ।
ਪੈ ਅਰਦਾਸ ਈਓ ਪਿੰਡ ਸਭ ਤੇਰੀ ਰਾਸ, ਮਾਤ ਪਿਤਾ ਹਮ ਬਾਰਕ ਤੇਰੇ।
ਇੱਥੇ ਦਾ।
ਜਾ ਲੈ ਲਿਆ, ਕੋਈ ਨਹੀਂ ਤੂੰ।
ਓਏ ਹਵਾ ਹੈ ਨਹੀਂ ਮੇਰੇ ਕਹਿੰਦੇ।
ਓਏ ਉਹੀ ਤਾਂ ਪਾਉਣ ਚੱਲੇ ਆ।
ਅੱਛਾ,
ਉਹ ਸਾਈਕਲ ਲੈ ਕੇ ਚੱਲਿਆ, ਗੇਜਾ ਉਹਦਾ ਸਾਡਾ ਹੋ ਗਿਆ ਜੀ ਪੈਂਚਰ। ਉਹ ਰੇੜਾ ਜਿਹਾ ਜਿਹੜਾ ਆਪਣਾ ਤਿੰਨ ਟਾਇਰਾਂ ਵਾਲਾ, ਉਹਦੇ ਚੱਲਿਆ ਪੈਂਚਰ ਲਵਾਉਣ। ਇਹਨੂੰ ਕਹਾ ਟੂਬ ਹੀ ਨਵੀਂ ਪਵਾ ਲਿਓ ਉਹਦੇ 'ਚ। ਆ ਮੱਖੀਆਂ ਹੀ ਨਹੀਂ ਮੇਰੇ ਸਾਲੇ ਬਾਹਲੀਆਂ ਯਾਰ ਨਾ ਧੁੱਪੇ ਨਾ ਛਾਵੇਂ ਕਿਤੇ ਵੀ ਨਹੀਂ ਟਿਕਣ ਦਿੰਦੀਆਂ ਇਹ। ਬਾਬੇ ਦੇ ਹੋ ਰਹੀ ਆ ਅਰਦਾਸ ਅੱਜ ਮੱਸਿਆ ਤੇ। ਦਿਨ ਬਹੁਤ ਵਧੀਆ ਲੱਗਿਆ ਹਨਾ ਪੂਰੀ ਗੱਲ। ਹੂੰ ਹੈ ਨਹੀਂ ਧੂੰਆਂ ਤਾਂ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਸੁੱਖ ਨਾਲ ਸੰਗਤਾਂ ਆਪਣੀਆਂ ਇੱਥੇ ਇਕੱਠੀਆਂ ਹੋ ਜਾਂਦੀਆਂ ਗੁਰਦੁਆਰਾ ਸਾਹਿਬ 'ਚ ਬਾਬਾ ਭਾਈ ਸੰਗਰਾਮ ਦੇ ਸਥਾਨ ਤੇ ਮੱਸਿਆ ਸੰਗਰਾਂਦ।
ਬੜੀ ਧੂਮ ਧਾਮ ਨਾਲ ਮਨਾਈ ਜਾਂਦੀ ਆ। ਸੰਗਤਾਂ ਆ ਕੇ ਲੰਗਰ ਪਾਣੀ ਛਕ ਜਾਂਦੀਆਂ, ਨਾਲੇ ਆ ਕੇ ਸੇਵਾ ਕਰ ਜਾਂਦੀਆਂ। ਇਹਨੇ ਨਾਲ ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸੰਗਤਾਂ ਦੇ। ਚਲੋ ਕਲਯੁੱਗ ਦਾ ਸਮਾਂ, ਇਹਦੇ ਵਿੱਚ ਆ ਕੇ ਚੱਲ ਸੰਗਤ ਨਮਸਕਾਰਾਂ ਕਰ ਜਾਂਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਪਾਠ ਹੋ ਜਾਂਦਾ ਦੋਏ ਟਾਈਮ। ਆਹ ਸਾਡੇ ਮੰਨੀ ਹੋਣੀ ਆ, ਭਾਂਡੇ ਭੁੰਡੇ ਰੱਖੀ ਜਾਂਦੇ ਆ ਲਿਆ ਕੇ ਪ੍ਰਸ਼ਾਦਾ ਛਕਾਉਣ ਨੂੰ। ਚੱਲ ਇੱਥੇ ਪਾਣੀ ਭਰ ਕੇ ਰੱਖ ਲਿਆ, ਸਾਹਮਣੇ ਚਾਹ ਪਈ ਥਰਮੋਸ 'ਚ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਾਬੇ ਦੀ ਜਗ੍ਹਾ ਉੱਚੀ ਤੇ ਸੁੱਚੀ ਸ਼ਾਨ ਬਖਸ਼ੇ ਪਰਮਾਤਮਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੜ੍ਹਦੀ ਕਲਾ ਰੱਖੇ ਜਗ੍ਹਾ ਨੂੰ। ਇੰਨੇ ਨਾਲ ਸੇਵਾਦਾਰ ਸਾਰੇ ਸੇਵਾ ਕਰੀ ਜਾਂਦੇ, ਕੋਈ ਚਾਹ ਪੀ ਜਾਂਦਾ, ਕੋਈ ਬਰਤਨ ਸਾਫ਼ ਕਰੀ ਜਾਂਦਾ, ਕੋਈ ਜੋੜੇ ਸਾਫ਼ ਕਰੀ ਜਾਂਦਾ, ਕੋਈ ਬਣਾਈ ਜਾਂਦਾ, ਕੋਈ ਚਾਹ ਬਣਾਈ ਜਾਂਦਾ। ਐਂ ਚੱਲਦਾ ਕੰਮ ਬਾਬੇ ਦੇ ਘਰੇ। ਕਿਸੇ ਨੂੰ ਕੋਈ ਰੋਕ ਨਹੀਂ ਟੋਕ ਨਹੀਂ, ਆਪਦੀ ਜਿਵੇਂ ਮਰਜ਼ੀ ਕੋਈ ਸੇਵਾ ਕਰੇ, ਨਹੀਂ ਹੁੰਦੀ ਆਰਾਮ ਨਾਲ ਬਹਿ ਜਾਵੇ। ਲੰਗਰ ਛ ਪ੍ਰਸ਼ਾਦਾ ਬਣਦਾ, ਜਿਵੇਂ ਨਿਰਮਲ ਆ, ਇਹਦੀ ਦਾਲ ਦੀ ਸੇਵਾ, ਉਹਨੇ ਦਾਲ ਬਣਾ ਕੇ ਜਾਣੀ ਨੇ, ਖੀਰ ਬਣਾ ਕੇ ਜਾਣੀ ਹੈ। ਐਵੇਂ ਕਹਿ ਦਈਏ ਬਹੁਤ ਵਧੀਆ ਸੇਵਾ ਕਰਦਾ ਨਿਰਮਲ ਵੀ। ਮਾਈਆਂ ਆਪਣੇ ਗੁਆਂਢ ਦੀਆਂ ਆ ਕੇ ਪ੍ਰਸ਼ਾਦਾ ਪਕਾ ਦਿੰਦੀਆਂ, ਸੇਵਾਦਾਰ ਆਏ ਉਹ ਵਰਤਾ ਦਿੰਦੇ ਆ। ਆਈਂ ਗੁਰੂ ਘਰ ਦਾ ਕਾਰਜ ਚੱਲੀ ਜਾਂਦਾ। ਬਹੁਤ ਸੁੱਖ ਨਾਲ ਮਹਾਰਾਜ ਦੇ ਘਰੇ ਰੌਣਕਾਂ ਲੱਗ ਜਾਂਦੀਆਂ ਮਹੀਨੇ 'ਚ ਦੋ ਦਿਨ। ਊਂ ਵੀ ਇਹ ਤਾਂ ਇੱਥੇ ਬਾਬੇ ਦੇ ਬੰਦੇ ਪੰਜ ਛੇ ਆਏ ਹੀ ਰਹਿੰਦੇ ਆ, ਬੈਠੇ ਹੀ ਰਹਿੰਦੇ ਆ। ਵਧੀਆ ਸਗੋਂ ਨਾਲ ਟਾਈਮ ਪਾਸ ਹੋ ਜਾਂਦਾ, ਇੰਨੇ ਨਾਲ ਬਾਬੇ ਦੇ ਘਰੇ ਰੌਣਕ ਹੋ ਜਾਂਦੀ ਆ। ਕੋਈ ਆਵੇ ਜਾਵੇ, ਬਹਿ ਜਾਂਦਾ ਦਸ ਮਿੰਟ ਕੋਲੇ, ਗੱਲਾਂ ਬਾਤਾਂ ਕਰਦੇ ਆ।
ਅਰਦਾਸ ਤੋਂ ਬਾਅਦ ਦੇਗ ਵਰਤੇਗੀ, ਦੇਗ ਤੋਂ ਬਾਅਦ ਪ੍ਰਸ਼ਾਦਾ ਚੱਲੂ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਹੋਊਗਾ ਹੁਣ। ਇੱਧਰ ਸਰੋਵਰ ਆ ਜਾਂਦਾ, ਸਰੋਵਰ ਦੇ ਵਿੱਚ ਫੁਆਰਾ ਲੱਗਿਆ। ਸਾਹਮਣੇ ਬਾਬੇ ਲਾਲ ਸਿੰਘ ਦੀ ਜਗ੍ਹਾ ਦੀਂਹਦੀ ਆ, ਉਹ ਵਿੱਚ ਦੀ ਆਹ ਫੁਆਰਾ ਲੱਗਿਆ ਵਿੱਚ ਸਰੋਵਰ ਦੇ ਦਾਲੇ ਦਾਲੇ। ਸਰੋਵਰ 'ਚ ਪਾਣੀ ਵੈਸੇ ਬਦਲਣ ਵਾਲਾ ਹੁਣ ਸਰੋਵਰ ਦਾ। ਪਾਲੇ ਦੀ ਕਣਕ 'ਚ ਛਡਾ ਦਿਆਂਗੇ ਉੱਧਰ ਤੇ ਚੱਲ ਫਿਰ ਇਹਨੂੰ ਸਾਫ਼ ਕਰ ਦਿਆਂਗੇ।
ਮੱਕੀਆਂ ਡੱਕ।